नमस्कार, हम सब ने आपको अपनी वीडियो के माध्यम से पहले भी बताया था कि हम यहाँ पर यूक्रेन में फंस चुके हैं और ये हमें आज आगे भेज रहे हैं फ्रंट लाइन पर। हो सकता है कि ये हमारी आखिरी वीडियो हो, इसके बाद हमारी कोई कॉल मैसेज वीडियो ना आए। इंडियन एम्बेसी से और भारत सरकार से हमारी हाथ जोड़ के निवेदन है कि हमें जल्द से जल्द यहाँ से निकाल लिया जाए और हमारे जैसे भारतीय भाई यहाँ पर और भी फंसे हुए हैं, कृपया करके उनको भी निकाल लिया जाए। कोई रशिया में है, कोई यूक्रेन में है। धन्यवाद।
ਬਲਜਿੰਦਰ ਕੌਰ ਵੀਰੇ।
ਕਿਹੜਾ ਪਿੰਡ ਹੈ ਜੀ?
ਡਕਾਲਾ।
ਅਹ ਤੁਹਾਡਾ ਜਿਹੜਾ ਬੇਟਾ ਹੈਗਾ, ਕੀ ਨਾਮ ਹੈ ਜੀ ਬੇਟੇ ਦਾ ਤੇ ਕਦੋਂ?
ਘੁੰਮਣ ਗਿਆ ਤਾ ਵੀਰੇ ਗੁਰਪ੍ਰੀਤ।
ਅੱਛਾ ਜੀ।
ਹਾਂ।
ਕਦੋਂ ਘੁੰਮਣ ਗਏ ਸੀ?
ਇਹ ਡੇਢ ਕੁ ਮਹੀਨਾ ਹੋਇਆ ਵੀਰੇ।
ਹਾਂਜੀ।
ਹਾਂ।
ਤੇ ਫਿਰ ਕੀ ਗੱਲਬਾਤ ਨਿਕਲ ਕੇ ਆਈ ਜੀ ਉੱਥੋਂ?
ਕਹਿ ਰਹੇ ਵੀ ਫੌਜ ਮੈਂ ਭਰਤੀ ਕਰ ਲੈ। ਪਹਿਲਾਂ ਮੈਨੂੰ ਖੁਸ਼ੀ ਜੀ ਹੋ ਗਈ ਵੀ ਚੱਲ ਭਰਤੀ ਹੋ ਗਿਆ।
ਹੂੰ।
ਬਾਅਦ ਚ ਪ- ਪਰਸੋਂ ਕੱਲ ਵੀਡੀਓ ਆਈ ਆ ਵੀ ਫੜ ਲਏ।
ਹੂੰ। ਹੂੰ।
ਇਹ ਡਰ ਲੱਗ ਰਿਹਾ ਕੱਲ ਕਾ ਵੀਰੇ।
ਤੇ ਹੁਣ ਗੱਲਬਾਤ ਹੋਈ ਹੈ ਜੀ ਕੱਲ ਤੋਂ ਬਾਅਦ ਤੁਹਾਡੀ ਉਹਨਾਂ ਨਾਲ?
ਥੋੜੀ ਜਿਹੀ ਹੋਈ ਤੀ ਵੀਰੇ ਅੱਜ ਸਵੇਰੇ।
ਹੂੰ।
ਕੱਲ ਤੋਂ ਹੋਈ ਹੈ ਸਾਰਾ ਦਿਨ, ਅੱਜ ਤੋਂ ਥੋੜੀ ਜਿਹੀ ਹੋਈ ਤੀ।
ਕੁਛ ਕਿਹਾ ਜੀ ਗੁਰਪ੍ਰੀਤ ਨੇ?
ਮੈਨੂੰ ਇਹ ਕਹਿਤਾ ਮੰਮੀ ਠੀਕ ਆ ਮੈਂ, ਹੋਰ ਨਹੀਂ ਕੋਈ ਗੱਲ ਹੋਈ।
ਤੇ ਹੋਰ ਵੀ ਕੋਈ ਲ- ਲ- ਕਿੱਥੇ ਦੇ ਕੋਈ ਅਹ, ਘੁੰਮਣ ਕੋਈ ਏਜੰਟ ਦੇ ਥਰੂ ਗਏ ਸੀ ਜਾਂ ਕਿਵੇਂ ਗਏ ਨੇ ਜੀ?
ਇਹਦੇ ਜਵਾਕ ਜਵਾਕ ਤੇ ਵੀਰੇ ਸਾਰੇ।
ਹੂੰ।
ਹਾਂ।
ਵੀਜ਼ਾ ਵਗੈਰਾ ਕਿੱਥੋਂ ਲਗਵਾਇਆ ਜੀ?
ਇਹਨਾਂ ਦਾ ਟੂਰਿਸਟ ਵੀਜ਼ਾ ਤਾਂ ਵੀਰੇ।
ਅੱਛਾ ਜੀ।
ਹਾਂ।
ਪਹਿਲਾਂ ਵੀ ਜਾ ਕੇ ਆਏ ਨੇ ਕਿਸੇ ਹੋਰ ਦੇਸ਼?
ਪਹਿਲਾਂ ਵੀ ਘੁੰਮ ਕੇ ਆਏ ਆ ਬਾਕੂ ਬੁੱਕੂ ਵੀਰੇ।
ਉੱਪਰ ਦੇ। ਅੱਛਾ ਜੀ।
ਭੈਣ ਜੀ, ਹੁਣ ਡਰ ਬਹੁਤ ਲੱਗ ਰਿਹਾ ਜਿਵੇਂ ਉੱਥੇ ਜੰਗ ਲੱਗੀ ਹੋਈ ਹੈ।
ਡਰ ਲੱਗ ਰਿਹਾ ਵੀਰੇ ਬਹੁਤ ਜ਼ਿਆਦਾ।
ਅੱਛਾ। ਤੇ ਹੁਣ ਬੇਟੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕੀ ਕਿਹਾ ਹੈਗਾ ਵੀ ਅਹ, ਕਿਵੇਂ ਜਿਹੜਾ ਹੈ ਕ- ਕੋਈ ਉਹਦੇ ਵੱਲ ਗੱਲਬਾਤ ਕੀਤੀ ਗਈ ਬੇਟੇ ਵੱਲੋਂ?
ਨਹੀਂ, ਇਹ ਕਹਿ ਰਿਹਾ ਤਾ ਵੀ ਅੱਗਾ ਭੇਜ ਰਹੇ, ਵੀ ਅੱਗਾ ਜਾਣਾ ਨਹੀਂ ਚਾਹੁੰਦੇ, ਅੱਗਾ ਭੇਜ ਰਹੇ ਮੈਨੂੰ ਧੱਕੇ ਗੇਲ।
ਹੂੰ। ਤੇ ਹੁਣ ਕੋਈ ਸਰਕਾਰ ਨੂੰ ਬੇਨਤੀ ਕਰਦੇ ਹੋ ਉਹਨਾਂ ਬੱਚਿਆਂ ਦੀ ਵਾਪਸੀ ਦੇ ਲਈ?
ਹੂੰ। ਉਹ ਤਾਂ ਉਹ ਤਾਂ ਵੀਡੀਓ ਪਾਏ ਰੱਖੀ ਵੀਰੇ ਉਹਨੂੰ ਜਵਾਕਾਂ ਨੂੰ ਆਪੀ।
ਹੂੰ।
ਹਾਂ।
ਕੁਛ ਕੁਛ ਕਹਿਣਾ ਚਾਹੁੰਦੇ ਹੋ ਜੀ ਕੋਈ ਕੋਈ ਮੋਦੀ ਸਾਹਿਬ ਨੂੰ ਜਾਂ?
ਤੁਸੀਂ ਵੀ ਅਪੀਲ ਬੇਨਤੀ ਕਰ
ਬਸ ਵੀਰੇ ਬੱਚੇ ਸਹੀ ਸਲਾਮਤ ਹੋਏ
ਹੂੰ।
ਸਭ ਮਾਇਆ।
ਹੂੰ। ਹੁਣ ਤੁਹਾਡੀ ਗੱਲਬਾਤ ਹੋ ਰਹੀ ਹੈ ਜੀ ਡੇਲੀ?
ਬਸ ਸਵੇਰੀ ਹੋਈ ਤੀ ਥੋੜੀ ਜਿਹੀ, ਮੁੜਕਾ ਨਹੀਂ ਹੋਈ।
ਨਾਇਬ ਸਿੰਘ ਜੀ।
ਨਾਇਬ ਸਿੰਘ ਜੀ, ਕਿਹੜੇ ਪਿੰਡ ਤੋਂ ਹੋ?
ਡਕਾਲੇ ਤੋਂ।
ਕਿੱਥੇ, ਕਿਹੜਾ ਜ਼ਿਲ੍ਹਾ ਜੀ?
ਪਟਿਆਲਾ ਜੀ।
ਨਾਇਬ ਸਿੰਘ ਜੀ, ਕੀ ਗੱਲਬਾਤ ਹੋਈ ਹੈ ਬੱਚੇ ਦੇ ਨਾਲ?
ਉਹ ਤਾਂ ਜੀ ਘੁੰਮਣ ਗਏ ਤੇ ਜੀ, ਜਾ ਕੇ ਉੱਥਾ ਕਹਾ ਵਰਦੀਆਂ ਪਵਾ ਦੀਆਂ, ਉਹਨਾਂ ਨੂੰ ਨੌਕਰੀ ਮਿਲ ਗਈ।
ਹੂੰ। ਹੂੰ।
ਜੋ ਗੱਲਬਾਤ ਹੋਈ ਹੈ ਜੀ।
ਤੁਹਾਡੇ ਨਾਲ ਕਦੋਂ ਉਹਨੇ ਇਹ ਗੱਲ ਦੱਸੀ ਵੀ ਉਹਨਾਂ ਨੂੰ ਨੌਕਰੀ ਮਿਲ ਗਈ?
ਜੋ ਹੋ ਗਏ ਹੁਣ ਹਫ਼ਤਾ ਕੁ ਹੋਇਆ।
ਹਾਂਜੀ, ਵਾਲੇ ਦਿਨ ਦੱਸੀ ਤੀ ਵੀਰੇ, ਹਫਤਾ ਹੋ ਗਿਆ।
ਜੀ।
ਹਾਂ।
ਉਦੋਂ ਖੁਸ਼ ਸੀ ਜੀ ਉਹ?
ਹਾਂ।
ਤੇ ਉਦੋਂ ਬਾਅਦ ਚ ਵੀਡੀਓ ਆ ਗਈ?
ਹਾਂ ਜੀ।
ਕੀ ਵੀਡੀਓ ਦੇ ਵਿੱਚ ਆਇਆ?
ਵੀਡੀਓ ਦੇ ਵਿੱਚ ਜੋ ਇਹ ਆਇਆ ਜੀ, ਮੈਨੂੰ ਵਾਪਸ ਬੁਲਾਇਆ ਜਾਵੇ ਬਸ।
ਹੂੰ। ਤੇ ਕੰਮ ਕੀ ਕਰਦੇ ਹੋਗੇ ਨਾਇਬ ਸਿੰਘ ਜੀ?
ਮੈਂ ਖੇਤੀ ਕਰਾਂ ਜੀ।
ਅੱਛਾ ਜੀ।
ਹਾਂ।
ਤੇ ਕਿੰਨਾ ਗਰੀਬ ਪਰਿਵਾਰ ਚੋਂ ਹੋ ਕਿਵੇਂ?
ਹਾਂ ਜੀ, ਗਰੀਬ ਹੀ ਹਾਂ। ਦੋ ਦੋ ਕਿੱਲੇ ਜ਼ਮੀਨ ਹੈ।
ਤੇ ਫਿਰ ਬੱਚ ਜੀ।
ਵੀਰ ਜੀ, ਹੁਣ ਡ- ਡਰ ਲੱਗ ਰਿਹਾ ਜਿਵੇਂ ਉੱਥੇ ਜੰਗ ਲੱਗੀ, ਆਪਣੇ ਬੱਚੇ ਨੇ ਵੀ।
ਹਾਂ ਜੀ।
ਕਿ ਬਾਈ ਜੀ, ਹੁਣ ਤੁਸੀਂ ਕੋਈ ਕਦਮ ਚੱਕਿਆ ਹੈਗਾ, ਕੋਈ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹੋ?
ਵੀ ਬੱਚਿਆਂ ਨੂੰ
ਹਾਂ।
ਤੇ ਹੁਣ ਮੀਡੀਆ ਦੇ ਅਹ, ਤੁਸੀਂ ਕੀ ਜਰੀਏ ਅਪੀਲ ਕਰਨਾ ਚਾਹੁੰਦੇ ਹੋ ਕੋਈ ਸਰਕਾਰੀ ਬੰਦਿਆਂ ਨੂੰ?
ਵੀ ਮਾਰਾ ਬੇਟਾ ਸਹੀ ਸਲਾਮਤ ਵਾਪਸ ਆਏ।
ਤੇ ਪਹਿਲਾਂ ਵੀ ਗਏ ਨੇ ਕਿਸੇ ਹੋਰ ਦੇਸ਼ 'ਚ?
ਪਹਿਲਾਂ ਉਸਮਾ ਗਏ ਤੇ।
ਬਾਕੂ ਹੀ ਗਏ ਤੇ ਵੀਰੇ।
ਪਟਿਆਲੇ ਤੋਂ ਹੀ ਗਏ ਸੀਗੇ ਕਿਸੇ ਏਜੰਟ ਦੇ ਥਰੂ?
ਬਸ ਉਹ
ਹਾਂ।
ਤੇ ਹੁਣ ਕਦੇ ਗੱਲਬਾਤ ਹੋਈ ਹੈ ਕਿ ਬੇਟੇ ਨਾਲ ਕਦੋਂ ਗੱਲਬਾਤ ਹੋਈ?
ਹਾਂ ਜੀ, ਸਵੇਰੇ ਕੱਲ੍ਹ ਵੀ ਹੋਈ ਆ ਜੀ, ਸਵੇਰੇ ਵੀ ਹੋਈ ਆ।
ਹੂੰ। ਕੀ ਕਿਹਾ?
ਕਹਾ ਠੀਕ ਠਾਕ ਆ ਮੈਂ।
ਹੂੰ।
ਇਹ ਗੱਲ ਹੋਈ ਆ ਜੀ।
ਤੇ ਉਸਨੇ ਕੋਈ ਡਰ ਜ਼ਾਹਰ ਕੀਤਾ ਗਾ ਆਪਣੀ ਗੱਲਬਾਤ ਦੇ ਵਿੱਚ ਜਿਵੇਂ?
ਨਾ ਜੀ, ਹੋਰ ਨਹੀਂ ਕੋਈ ਗੱਲ ਕਰੀ।
ਹੂੰ।
ਤੁਹਾਨੂੰ ਤੁਹਾਨੂੰ ਫਿਕਰ ਲੱਗ ਰਹੀ ਹੈ ਵੀ ਜਿਵੇਂ ਜੰਗ ਲੱਗੀ ਹੈ ਉੱਥੇ?
ਹਾਂ ਜੀ। ਹਾਂ ਜੀ।
ਸਿੱਕੇ ਹੋਏ ਤੇ ਵੀ ਜਾਣ ਸਾਰ ਉਹ ਕਰ ਲਏ ਆਰਮੀ 'ਚ।
ਹਾਂ।
ਹਮ।
ਕਰਨੈਲ ਸਿੰਘ ਜੀ, ਕੀ ਅਪੀਲ ਕੀ ਕਰੋਗੇ ਸਰਕਾਰ ਨੂੰ?
ਹਾਂ। ਹਾਂ, ਮੈਂ ਸਰਕਾਰ ਨੂੰ ਜੋ ਇਹ ਕਹਾਂਗੇ ਵੀ ਮਾਰਾ ਬੇਟਾ ਵਾਪਸ ਆ ਜਾਏ
ਹੂੰ।
ਸਾਰੇ ਬੱਚੇ ਆ ਜਾਣ ਵੀਰੇ।
ਸਹੀ ਸਲਾਮਤ।
ਜਿੰਨੇ ਗਏ ਨੇ।
ਹਾਂ।
ਹਾਂ।
ਕਿੰਨੇ ਬੱਚੇ, ਕਿੰਨੇ ਲੋਕਲ, ਟੋਟਲ ਕਿੰਨੇ ਸੀ ਜੀ?
ਇਹ ਪੱਚੀ ਵੇ ਕਹਿ ਰਹੇ ਵੀ ਹਮ ਪੱਚੀ ਆ।
ਹੂੰ।
ਹਾਂ, ਕੋਈ ਰੂਸ ਆ, ਕੋਈ ਆਗਾ ਜਿਹੜਾ ਲੜਾਈ ਹੋ ਰਹੀ ਉਹ ਤਾਂ ਭੇਜ ਰੱਖੇ ਆ ਇਸ ਤਰ੍ਹਾਂ ਦੇ।
ਹੂੰ। ਤੇ ਉਹ ਉਦੋਂ ਤੁਹਾਡਾ ਮਨ ਨੂੰ ਕੀ ਕਿਵੇਂ ਦਾ ਕੀ ਕੀ ਅਹਿਸਾਸ ਹੋਇਆ?
ਮੈਨੂੰ ਤਾਂ ਵੀਰੇ ਕੱਲ੍ਹ ਕਾ ਹੀ ਡਰ ਲੱਗ ਰਿਹਾ। ਕੱਲ੍ਹ ਮੇਰੇ ਪਾ ਕੋਈ ਆਈ ਸੀ ਜਨਾਨੀ ਇੱਕ ਵਜੇ ਸੀ, ਉਹ ਤੋਂ ਪਹਿਲਾਂ ਮੈਂ ਰੋਟੀ ਖਾ ਲਈ ਖਾ ਲਈ ਮੁੜਕਾ ਮੇਰਾ ਰੋਟੀ ਕਹਿੰਦੀ ਵੀ ਝਾਂਕਣੇ ਨੂੰ ਜੀ ਨਹੀਂ ਕਰਦਾ।
ਹੂੰ। ਹੂੰ। ਹੂੰ।
ਮੈਨੂੰ ਡਰ ਲੱਗ ਰਿਹਾ ਬਹੁਤ ਜ਼ਿਆਦਾ।
ਬੱਚੇ ਕਿੰਨੇ ਜੀ?
ਦੋ ਜੀ।
ਦੂਜਾ ਬੇਟਾ ਕਿੱਥੇ ਜੀ?
ਮੈਂ ਤਾਂ ਦਿੱਲੀ ਗਿਆ ਵਾ।
ਦੋ ਆ ਦਿੱਲੀ ਗਿਆ ਹੋਇਆ ਜੀ, ਸ਼ਾਮ ਟਾਈਮ ਆ ਜਾਏਗਾ।
ਹੂੰ। ਉਹ ਵੀ ਵਾਪਸ ਬੁਲਾਏ ਜੀ?
ਨਾ ਜੀ, ਉਹ ਤਾਂ ਕੰਮ ਗਿਆ ਜੀ।
ਉਹ ਤਾਂ ਕੰਮ ਗਿਆ ਤਾ ਵੀਰੇ,
ਹੂੰ।
ਹਾਂ।
ਉਹਨੂੰ ਤਾਂ ਉੱਥੇ ਹੀ ਪਤਾ ਲੱਗਿਆ, ਕਿਸੇ ਨੂੰ ਫੋਨ ਕਰਤਾ ਉਹਨੂੰ, ਫਿਰ ਤੋਂ ਸਵੇਰੇ ਫੋਨ ਕਰਿਆ
ਨਾ, ਮਸ਼ੀਨ ਪਾ ਗਿਆ ਹੋਇਆ।
ਹੂੰ।
ਠੀਕ ਹੈ।
ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਆ, ਵੀ ਉਹ ਚੱਕਰ ਕੇ ਗਿਆ।
ਹੂੰ। ਤੇ ਗੁਰਪ੍ਰੀਤ ਦੀ ਕਿੰਨੀ ਉਮਰ ਸੀ ਜੀ?
ਗੁਰਪ੍ਰੀਤ ਕੀ ਵੀਹ ਸਾਲ ਉਮਰ ਹੈ ਵੀਰੇ।
ਵੀਹ ਸਾਲ।
ਹਾਂ।
ਛੋਟਾ ਜੀ ਇੱਕ ਵੱਡਾ ਬੇਟਾ?
ਬੜਾ ਮੇਰਾ ਦੋ ਹਜ਼ਾਰ ਤਿੰਨ ਦਾ ਜਨਮ ਆ ਉਸਕਾ ਵੀਰੇ।
ਤੇ ਕੱਲ ਤੁਸੀਂ ਡੀਸੀ ਨੂੰ ਵੀ ਮਿਲੇ ਜੀ ਪਟਿਆਲਾ?
ਹਾਂ, ਭਾਣਜਾ ਗਿਆ ਤਾ ਵੀਰੇ।
ਹੂੰ।
ਹਾਂ, ਜਿਹੜੇ ਕੋਈ ਬਾਤ ਕਰੀ ਆ ਜੋ ਜਾ ਕੇ ਆਇਆ ਤਾ।
ਹੂੰ।
ਮੇਰਾ ਨਾਂ ਜੀ ਗੁਰਦਿਆਲ ਸਿੰਘ ਹੈ। ਅਸੀਂ ਇਸ ਟਾਈਮ ਪਿੰਡ ਜ਼ਿਲ੍ਹਾ ਪਟਿਆਲੇ ਦੇ ਪਿੰਡ ਡਕਾਲੇ 'ਚ ਖੜ੍ਹੇ ਹਾਂ ਜੀ।
ਜੀ।
ਇਹ ਜੋ ਸਾਡੇ ਅਸੀਂ ਮਤਲਬ ਕਿ ਦੋ ਚਾਰ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀ ਸੀ ਵੀ ਸਾਡੇ ਪਿੰਡ ਦੇ, ਸਾਡੇ ਪੰਜਾਬ ਦੇ ਮੁੰਡੇ ਜੋ ਕਿ ਮਤਲਬ ਕਿ ਰਸ਼ੀਆ ਦੇ ਵਿੱਚ ਘੁੰਮਣ ਗਏ ਸੀ, ਇਹ ਕੋਈ ਪ੍ਰੋਗਰਾਮ ਸੈਲੀਬ੍ਰੇਟ ਕਰਨ ਗਏ ਸੀ, ਜੋ ਕਿ ਸਾਨੂੰ ਸੂਤਰਾਂ ਤੋਂ ਪਤਾ ਲੱਗ ਰਿਹਾ ਜਾਂ ਸੋਸ਼ਲ ਮੀਡੀਆ ਤੋਂ ਵੀ ਇਹ ਰਸ਼ੀਆ ਦੇ ਵਿੱਚ ਰਸ਼ੀਆ ਗੌਰਮੈਂਟ ਵੱਲੋਂ ਕਹਿ ਲਓ ਜਾਂ ਰਸ਼ੀਅਨ ਆਰਮੀ ਵੱਲੋਂ ਫੜ ਲਏ ਗਏ ਅਤੇ ਉਹਨਾਂ ਨੂੰ ਉਹਨਾਂ ਦੀ ਵੀਡੀਓ ਦੇ ਵਿੱਚ ਹੀ ਸਾਫ਼ ਇੱਕ ਲੜਕਾ ਬੋਲਦਾ ਨਜ਼ਰ ਆ ਰਿਹਾ ਵੀ ਇਹ ਜਾਂ ਤਾਂ ਸਾਨੂੰ ਸਾਡੇ ਨਾਲ ਬੌਂਡ ਸਾਈਨ ਕਰ ਲਓ ਜਾਂ ਦਸ ਸਾਲ ਦੀ ਜੇਲ੍ਹ ਕੱਟੋ ਜਾਂ ਫਿਰ ਸਾਡੇ ਰਸ਼ੀਅਨ ਆਰਮੀ ਦੇ ਲਈ ਯੂਕਰੇਨ ਦੇ ਵਿਰੁੱਧ ਵਾਰ ਲੜੋ।
ਅਤੇ ਉਹਨਾਂ ਲੜਕਿਆਂ ਦੇ ਵਿੱਚੋਂ ਇੱਕ ਸਾਡੇ ਪਿੰਡ ਡਕਾਲੇ ਦਾ ਲੜਕਾ, ਬੜਾ ਹੋਣਹਾਰ ਲੜਕਾ ਗੁਰਪ੍ਰੀਤ ਸਿੰਘ ਪੁੱਤਰ ਨੈਬ ਸਿੰਘ। ਅਸੀਂ ਸਾਰੇ ਪਿੰਡ ਦੇ ਵਾਸੀ ਹਾਂ ਅਤੇ ਬੜਾ ਹੀ ਚੰਗਾ ਲੜਕਾ ਅਤੇ ਉਸਦਾ ਮਤਲਬ ਕਿ ਆਪਣੇ ਪਿੰਡਾਂ ਦੇ ਵਿੱਚੋਂ ਚੰਗੇ ਕੰਮਕਾਰ ਦੇ ਉੱਠਣ ਦੇ ਲਈ ਅਸੀਂ ਬਾਹਰ ਫੋਰਨ ਦੇਸ਼ਾਂ ਦੇ ਵਿੱਚ ਜਾਂਦੇ ਹਾਂ। ਪਰ ਚਲੋ ਅਸੀਂ ਜਾਂਦੇ ਹਾਂ, ਜਾਣ ਦੇ ਨਾਲ ਅਸੀਂ ਆਪਣਾ ਜ਼ਿੰਦਗੀ ਦਾ ਮਨੋਰੰਜਨ ਕਰਨ ਲਈ ਇੱਧਰ ਉੱਧਰ ਘੁੰਮਣ ਵੀ ਜਾਂਦੇ ਹਾਂ, ਚਾਹੇ ਅਸੀਂ ਪੰਜਾਬ 'ਚ ਹੋਈਏ ਚਾਹੇ ਵਿਦੇਸ਼ਾਂ ਵਿੱਚ। ਸਾਡੇ ਪੰਜਾਬੀ ਕਲਚਰ ਨੂੰ ਅਸੀਂ ਪ੍ਰਫੁੱਲਤ ਕਰਨ ਦੇ ਲਈ ਵੀ ਅਸੀਂ ਖੁਸ਼ੀ ਰਹਿਣ ਦੇ ਲਈ ਘੁੰਮਣ ਜਾਂਦੇ ਹਾਂ। ਪਰੰਤੂ ਜਦੋਂ ਅਸੀਂ ਇਸ ਤਰ੍ਹਾਂ ਵੱਖ ਵੱਖ ਦੇਸ਼ਾਂ ਦੇ ਵਿੱਚ ਜਾ ਕੇ ਸਾਡੇ ਨਾਲ ਇਸ ਤਰ੍ਹਾਂ ਦੇ ਧੱਕੇ ਹੁੰਦੇ ਆ, ਚਾਹੇ ਉਹ ਰਸ਼ੀਅਨ ਆਰਮੀ ਕਰ ਰਹੀ ਆ ਜਾਂ ਰਸ਼ੀਅਨ ਗੌਰਮੈਂਟ ਕਰ ਰਹੀ ਆ, ਪਰੰਤੂ ਉਹਦੇ ਵਿੱਚ ਸਾਡੇ ਜੋ ਪਿੰਡਾਂ ਦਾ ਯੂਥ ਨੌਜਵਾਨ ਜਾਂਦਾ, ਉਹਨੂੰ ਕਿਡਨੈਪ ਕਰਿਆ ਜਾਂਦਾ, ਤਾਂ ਇਹ ਬਹੁਤ ਮਾੜੀ ਗੱਲ ਆ। ਅਸੀਂ
ਹੁਣ ਮੰਗ ਕੀ ਕਰਦੇ ਹੋ ਬਈ ਸਰਕਾਰ?
ਗੁਰਦਿਆਲ, ਕੀ ਵੀਰੇ ਮੰਗ ਕੀ ਕਰਦੇ ਪਿੰਡ ਵੱਲੋਂ?
ਸਾਡੀ ਮੰਗ ਇਹੀ ਆ ਜੀ ਵੀ ਸਾਡਾ ਇਹ ਪਿੰਡ ਦਾ ਲੜਕਾ ਵੀ ਇਹ ਸੁੱਖੀ ਸਾਂਦੀ ਆਪਣੇ ਘਰ ਦੇ ਵਿੱਚ ਵਾਪਸ ਆਏ, ਆਪਣੇ ਪਰਿਵਾਰ ਦੇ ਵਿੱਚ ਆਏ।
ਪਰਿਵਾਰ ਕਿਵੇਂ ਦੇ ਹਾਲਾਤ ਨੇ?
ਬੜਾ ਹੀ ਲੋੜਵੰਦ ਜਿਹਾ ਪਰਿਵਾਰ ਆ। ਆਪਣੇ ਪਰਿਵਾਰ ਨੂੰ ਉੱਚਾ ਚੱਕਣ ਦੇ ਮਾਰੇ, ਇਹ ਆਪਣੀ ਗਰੀਬੀ ਨੂੰ ਦੂਰ ਕਰਨ ਦੇ ਮਾਰੇ ਵਿਦੇਸ਼ਾਂ 'ਚ ਕੰਮ ਕਰਨ ਜਾਂਦੇ ਨੇ।
ਦੋ ਕੁ ਕਿੱਲੇ ਜ਼ਮੀਨ ਦੀ।
ਪਰ ਕਿ ਜ਼ਮੀਨ ਵੀ ਇਹਦੇ ਕੋਲ ਕੋਈ ਜ਼ਿਆਦਾ ਨਹੀਂ, ਪਿੱਛੋਂ ਵੀ ਕੋਈ ਜ਼ਿਆਦਾ ਬਹੁਤ ਜ਼ਿਆਦਾ ਬੈਕਗਰਾਉਂਡ ਅਮੀਰ ਨਹੀਂ ਹੈਗੀ।
ਪਰਿਵਾਰ ਦੇ ਕੀ ਹਾਲਾਤ ਨੇ ਬਈ?
ਪਰਿਵਾਰ ਦੇ ਹਾਲਾਤ ਬਹੁਤ ਜ਼ਿਆਦਾ ਨੇ। ਇਹ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ। ਰੋਟੀ ਦਾ ਗੁਜ਼ਾਰਾ ਕਰਨ ਦੇ ਲਈ ਇਹਨਾਂ ਨੇ ਆਪਣਾ ਚੰਗਾ ਜੀਵਨ ਬਤੀਤ ਕਰਨ ਲਈ ਬਾਹਰ ਭੇਜਿਆ। ਇੱਕ ਕਮਰਾ ਇਹਨਾਂ ਦੇ ਕੋਲ।